ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਇੱਥੇ ਮੈਂ ਬਣਾਉਣ ਲੱਗੀ ਸੀਗੀ ਕਸਟਰਡ, ਜਿਸ ਦੇ ਲਈ ਮੈਂ ਦੋ ਕਿਲੋ ਜਿਹੜਾ ਫੁੱਲ ਕਰੀਮ ਵਾਲਾ ਦੁੱਧ ਲੈ ਲਿਆ ਤੇ ਦੁੱਧ ਜਿਹੜਾ ਉਬਾਲਣਾ ਰੱਖ ਦਿੱਤਾ। ਇੱਧਰ ਥੋੜ੍ਹਾ ਜਿਹਾ ਦੁੱਧ ਲੈ ਲਵਾਂਗੇ ਅਸੀਂ ਕਟੋਰੀ ਦੇ ਵਿੱਚ ਤੇ ਉਹਦੇ ਵਿੱਚ ਅਸੀਂ ਪਾ ਲੈਣਾ ਕਸਟਰਡ। ਕਸਟਰਡ ਤੁਸੀਂ ਕੋਈ ਵੀ ਫਲੇਵਰ ਦਾ ਲੈ ਸਕਦੇ ਆ, ਅਲੱਗ ਅਲੱਗ-ਅਲੱਗ ਫਲੇਵਰਾਂ ਦੇ ਜਿਵੇਂ ਕਿ ਆਉਂਦੇ ਬਾਜ਼ਾਰ ਦੇ ਵਿੱਚ, ਜੋ ਵੀ ਫਲੇਵਰ ਤੁਹਾਨੂੰ ਪਸੰਦ ਹੋਵੇ ਉਹ ਤੁਸੀਂ ਲੈ ਸਕਦੇ ਆ। ਤੇ ਇਹਦੇ ਵਿੱਚ ਅਸੀਂ ਤਿੰਨ ਤੋਂ ਚਾਰ ਚਮਚ ਜਿਹੜੇ ਭਰ ਭਰ ਕੇ ਪਾ ਲੈਣੇ ਆ ਕਸਟਰਡ ਦੇ। ਤੇ ਦੁੱਧ ਜਿਹੜਾ ਅਸੀਂ ਅਲੱਗ ਕਟੋਰੀ ਦੇ ਵਿੱਚ ਲਿੱਤਾ ਵਾ, ਤੇ ਇਹਨੂੰ ਅਸੀਂ ਸਿੱਧਾ ਮਤਲਬ ਦੁੱਧ ਦੇ ਵਿੱਚ ਨਹੀਂ ਪਾਉਣਾ, ਜਿਹੜਾ ਅਸੀਂ ਦੁੱਧ ਕੜਾਹੀ ਦੇ ਵਿੱਚ ਰੱਖਿਆ ਉਬਾਲਣਾ। ਜੇਕਰ ਸਿੱਧਾ ਪਾਓ ਤਾਂ ਫਿਰ ਨਾ ਵਿੱਚ ਗਟੀਆਂ ਪੈ ਜਾਂਦੀਆਂ। ਤੇ ਅਸੀਂ ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਘੋਲ ਕੇ ਤੇ ਫਿਰ ਪਾਵਾਂਗੇ ਉਹਦੇ ਵਿੱਚ। ਇਸ ਤਰ੍ਹਾਂ ਕਰਕੇ ਠੰਡੇ ਦੁੱਧ ਵਿੱਚ ਇਹਨੂੰ ਰਲਾ ਲੈਣਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਹੁਣ ਇਹਨੂੰ ਘੋਲਣ ਤੋਂ ਬਾਅਦ ਉੱਧਰ ਜਿਹੜਾ ਦੁੱਧ ਹੈ ਆਪਣਾ ਉਬਾਲੀ ਆਉਂਦੀ ਪਈ ਹੈ ਉਹਨੂੰ, ਤੇ ਫਿਰ ਉਹਦੇ ਵਿੱਚ ਬਾਅਦ ਚੋਂ ਅਸੀਂ ਰਲਾਵਾਂਗੇ। ਤੇ ਇੱਥੇ ਵੀਡੀਓ ਮੈਂ ਥੋੜ੍ਹੀ ਕੁ ਫਾਸਟ ਕਰਤੀ ਕਿਉਂਕਿ ਦੁੱਧ ਉਬਲਣ ਨੂੰ ਟਾਈਮ ਲੱਗਣਾ ਤੇ ਵੀਡੀਓ ਕਾਫੀ ਲੰਬੀ ਬਣ ਜਾਣੀ ਸੀਗੀ, ਇਸ ਲਈ ਮੈਂ ਦੁੱਧ ਥੋੜ੍ਹੀ ਵੀਡੀਓ ਜਿਵੇਂ ਕਿ ਤੇਜ਼ ਕੀਤੀ ਹੈ। ਤੇ ਹੁਣ ਜਿਹੜਾ ਕਸਟਰਡ ਮੈਂ ਕੌਲੀ ਦੇ ਵਿੱਚ ਰਲਾਇਆ ਸੀਗਾ ਉਹ ਦੁੱਧ ਦੇ ਵਿੱਚ ਮਿਕਸ ਕਰ ਦੇਣਾ, ਕਿਉਂਕਿ ਦੁੱਧ ਨੂੰ ਉਬਾਲੀ ਆਉਣ ਵਾਲੀ ਹੈ ਤਕਰੀਬਨ। ਤੇ ਇੱਥੇ ਨਾਲ ਦੀ ਨਾਲ ਆਪਾਂ ਦੁੱਧ ਨੂੰ ਹਿਲਾਈ ਜ਼ਰੂਰ ਜਾਣਾ ਹੈ ਤਾਂ ਕਿ ਦੁੱਧ ਆਪਣਾ ਐਨ ਗਾੜਾ ਹੋ ਜਾਵੇ। ਤੇ ਆਹ ਦੇਖੋ, ਜੇਕਰ ਤੁਸੀਂ ਜ਼ਿਆਦਾ ਜਿਵੇਂ ਕਿ ਕਸਟਰਡ ਜ਼ਿਆਦਾ ਗਾੜਾ ਚਾਹੁੰਦੇ ਆ ਤਾਂ ਜ਼ਿਆਦਾ ਵੀ ਤੁਸੀਂ ਜਿਹੜਾ castrad ਆਪਾਂ ਸੁੱਕਾ ਪਾਊਡਰ ਪਾਉਣਾ ਹੈ ਤਾਂ ਤੁਸੀਂ ਚਾਰ ਚਮਚ ਪਾ ਦਿਓ ਜਾਂ ਛੇ ਪਾ ਦਿਓ, ਉਹਦਾ ਕੋਈ ਚੱਕਰ ਨਹੀਂ ਹੁੰਦਾ ਹੈਗਾ। ਤੇ ਆਹ ਦੇਖੋ, ਦੁੱਧ ਜਿਹੜਾ ਤਕਰੀਬਨ ਆਪਣਾ ਗਾੜਾ ਹੋਣ ਲੱਗਿਆ। ਹੁਣ ਨਾਲ ਦੀ ਨਾਲ ਇਹਨੂੰ ਅਸੀਂ ਹਿਲਾਈ ਜਾਂਦੇ ਤੇ ਸਾਈਡਾਂ ਦੇ ਨਾਲ ਠਾਈ ਜਾਵਾਂਗੇ। ਤੇ ਨਾਲ ਪਾ ਦੇਣਾ ਅਸੀਂ ਇਹਦੇ ਵਿੱਚ ਚੀਨੀ, ਜਿੰਨੀ ਵੀ ਚੀਨੀ ਮਤਲਬ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ। ਜੇਕਰ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਤਾਂ ਜ਼ਿਆਦਾ ਪਾ ਦਿਓ, ਨਹੀਂ ਘੱਟ ਵੀ ਪਾ ਸਕਦੇ ਆ। ਤੇ ਹੁਣ ਫਿਰ ਅਸੀਂ ਜਿਹੜੀ ਚੀਨੀ ਐਨ ਚੰਗੀ ਤਰ੍ਹਾਂ ਹਿਲਾ ਲਵਾਂਗੇ, ਜਿਹੜਾ ਚੀਨੀ ਦਾ ਪਾਣੀ ਉਹ ਵੀ ਐਨ ਚੰਗੀ ਤਰ੍ਹਾਂ ਸੁੱਕ ਜਾਵੇ। ਤੇ ਉੱਧਰ ਆਪਾਂ ਇਹਦੇ ਵਿੱਚ ਕਰ ਲਏ ਆਪਣੇ ਜਿਹੜੇ ਡ੍ਰਾਈ ਫਰੂਟ ਤਿਆਰ ਪਾਣੇ ਹੈ। ਤੇ ਇਹਦੇ 'ਚ ਮੈਂ ਲਿੱਤੇ ਆ ਬਦਾਮ, ਕਾਜੂ, ਤੇ ਬਦਾਮਾਂ ਨੂੰ ਜਿਹੜਾ ਭੇ ਲਿਆ ਸੀਗਾ ਤੇ ਥੋੜ੍ਹਾ ਥੋੜ੍ਹਾ ਕੁੱਟ ਲਿਆ ਤੇ ਹੁਣ ਇਹਦੇ ਵਿੱਚ ਪਾ ਦੇਣੇ ਆ। ਤੇ ਕਸਟਰਡ ਜਿਹੜਾ ਤਕਰੀਬਨ ਆਪਣਾ ਤਿਆਰ ਹੀ ਹੈ ਬਣ ਕੇ। ਤੁਸੀਂ ਚਾਹੋ ਤੇ ਜਿੱਦਾਂ ਕੋਈ ਵੀ ਫਰੂਟ ਇਹਦੇ ਵਿੱਚ ਪਾ ਸਕਦੇ ਹੋ, ਤੇ ਉਹ ਅਸੀਂ ਪਾਣੇ ਠੰਡੇ ਹੋਣ ਤੋਂ ਬਾਅਦ। ਜੇਕਰ ਤੁਹਾਨੂੰ ਇੱਦਾਂ ਹੀ ਇਕੱਲਾ ਡਰਾਈ ਫਰੂਟ ਵਾਲਾ ਕਸਟਰਡ ਪਸੰਦ ਹੈ, ਤੁਸੀਂ ਇਸ ਤਰ੍ਹਾਂ ਹੀ ਬਣਾ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਫਰੂਟ ਪਾਉਣਾ ਹੈ, ਆਪਾਂ ਇੱਕ ਸੰਤਰੇ ਤੋਂ ਇਲਾਵਾ ਕੋਈ ਵੀ ਫਰੂਟ ਇਹਦੇ ਵਿੱਚ ਪਾ ਸਕਦੇ ਆ, ਜੋ ਵੀ ਤੁਹਾਨੂੰ ਪਸੰਦ ਹੋਵੇ। ਤੇ ਆਹ ਸੀਗਾ ਮੇਰਾ ਕਸਟਰਡ, ਕਸਟਰਡ ਬਣ ਕੇ ਤਿਆਰ ਹੈ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰੂੰਗੀ, ਤੁਸੀਂ ਸਾਰੇ ਆਪਣੇ ਘਰਾਂ 'ਚ ਸਵਸਥ ਰਹੋ, ਮਸਤ ਰਹੋ ਤੇ ਹਮੇਸ਼ਾ ਹੀ ਖੁਸ਼ ਰਹੋ। ਤੇ ਇਸ ਤਰ੍ਹਾਂ ਜ਼ਰੂਰ ਤਿਆਰ ਕਰਕੇ ਦੇਖਣਾ ਤੁਸੀਂ ਵੀ ਕਸਟਰਡ, ਤੇ ਬਹੁਤ ਛੇਤੀ ਜਿਹੜਾ ਇਹ ਕਸਟਰਡ ਆਪਣਾ ਬਣ ਜਾਂਦਾ ਤੇ ਬਹੁਤ ਟੇਸਟੀ ਵੀ ਬਣ ਜਾਂ ਬਣਦਾ ਹੈ। ਮਤਲਬ ਜੇ ਕੋਈ ਵੀ ਕਈ ਵਾਰ ਅਚਾਨਕ ਮਹਿਮਾਨ ਆ ਜਾਂਦੇ ਘਰ ਦੇ ਵਿੱਚ ਤੇ ਕੋਈ ਵੀ ਮਿੱਠਾ ਵਗੈਰਾ ਨਹੀਂ ਹੁੰਦਾ, ਤੁਸੀਂ ਇਸ ਤਰ੍ਹਾਂ ਕਰਕੇ ਕਸਟਰਡ ਜਿਹੜਾ ਇਹ ਤਿਆਰ ਕਰ ਸਕਦੇ ਹੋ। ਤੇ ਠੰਡਾ ਹੋਣ ਤੋਂ ਬਾਅਦ ਕੋਈ ਵੀ ਇਹਦੇ ਵਿੱਚ ਤੁਸੀਂ ਫਰੂਟ ਪਾ ਦਿਓ ਕੱਟ ਕੇ ਤੇ ਬੜਾ।